ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ। ਸੋ ਸੱਚ ਦੇ ਆਧਾਰ 'ਤੇ ਤੁਹਾਨੂੰ ਅੱਜ ਇੱਕ ਹੋਰ ਸੁਣਾਉਣ ਲੱਗੀ ਹਾਂ ਕਹਾਣੀ ਮੈਂ। ਪਾਤਰਾਂ ਦੇ ਨਾਂ ਮੈਂ ਇਹਦੇ 'ਚ ਵੀ ਚੇਂਜ ਕਰੂੰਗੀ। ਸੋ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਦਾ ਮਤਲਬ ਮਕਸਦ ਨਹੀਂ ਹੁੰਦਾ ਮੇਰਾ। ਸਾਰਿਆਂ ਦੇ ਸਾਹਮਣੇ ਸੱਚ ਲਿਆਉਣ ਦਾ ਮਕਸਦ ਹੁੰਦਾ ਹੈ ਵੀ ਸਾਡੇ ਆਲੇ ਦੁਆਲੇ ਇਹੋ ਜਿਹਾ ਕੁਛ ਵੀ ਹੋ ਸਕਦਾ। ਸੋ ਜੰਗੀਰ ਸਿਉਂ ਪਿੰਡ ਦੇ ਵਿੱਚ ਵਧੀਆ 20 ਕਿੱਲਿਆਂ ਦਾ ਮਾਲਕ ਹੁੰਦਾ। ਦੋ ਪੁੱਤ ਨੇ, ਦੋ ਧੀਆਂ ਨੇ। ਧੀਆਂ ਵੱਡੀਆਂ ਹੁੰਦੀਆਂ ਨੇ, ਦੋਵੇਂ ਪੁੱਤ ਛੋਟੇ ਹੁੰਦੇ ਨੇ। ਤਾਂ ਚਾਰੇ ਬੱਚੇ ਤਕਰੀਬਨ 1.5-1.5, 2-2 ਸਾਲ ਦਾ ਫਰਕ ਜਿਹਾ ਹੁੰਦਾ ਹੈ, ਇੱਕੋ ਜਿਹੇ ਹੋ ਜਾਂਦੇ ਨੇ। ਚਾਰੇ ਜਵਾਕ ਜਾਣੀ ਇਕੱਠੇ ਹੀ ਜਵਾਨ ਜਿਹੇ ਹੋ ਜਾਂਦੇ ਨੇ। ਜਦੋਂ ਪੜ੍ਹਦੇ ਨੇ ਉਹ ਚਾਰੇ, ਕੁੜੀਆਂ ਪੜ੍ਹਨ 'ਚ ਫਰਕ ਹੁੰਦਾ ਹੈ, ਤੇਜ਼ ਹੁੰਦੀਆਂ ਨੇ, ਉਹ ਦੋਵੇਂ ਕੁੜੀਆਂ ਵਧੀਆ ਪੜ੍ਹ ਜਾਂਦੀਆਂ ਨੇ। ਮੁੰਡੇ ਪਲੱਸ 2 ਤੋਂ ਬਾਅਦ ਦੋਨੇ ਹੀ ਹਟ ਜਾਂਦੇ ਨੇ, ਘਰ ਦਾ ਕੰਮ ਕਰਦੇ ਨੇ। ਕੁੜੀਆਂ ਦੋਵੇਂ ਬੀਐਡ ਕਰ ਲੈਂਦੀਆਂ ਨੇ, ਬੀਏ ਕਰਦੀਆਂ ਨੇ, ਫਿਰ ਬੀਐਡ ਕਰਕੇ ਦੋਵੇਂ ਸਰਕਾਰੀ ਜੋਬ 'ਤੇ ਟੀਚਰ ਲੱਗ ਜਾਂਦੀਆਂ ਨੇ। ਤਾਂ ਮੁੰਡੇ ਸਿਰਫ ਪਲੱਸ 2 ਕਰਦੇ ਨੇ। ਜਿਹੜਾ ਵੱਡਾ ਹੁੰਦਾ ਹੈ ਬਲਦੇਵ, ਉਹ ਤਾਂ ਵਧੀਆ ਹੁੰਦਾ ਹੈ, ਕੰਮ ਧੰਦਾ ਸਾਰਾ ਕਰਦਾ ਹੈ, ਘਰੇ ਵੀ ਬਾਹਰ ਵੀ। ਜਿਹੜਾ ਸੁਖਦੇਵ ਹੁੰਦਾ ਛੋਟਾ, ਉਹ ਬਸ ਢਾਣੀਆਂ ਜਿਹੀਆਂ 'ਚ ਹੀ ਰਲਿਆ ਹੁੰਦਾ ਹੈ, ਖਾਣ ਪੀਣ ਵਾਲਾ ਹੀ ਹੁੰਦਾ। ਉਹ ਨਾ ਖੇਤ ਜਾਂਦਾ, ਨਾ ਉਹ ਘਰੇ ਹੱਥ ਲਾਉਂਦਾ ਕੰਮ ਨੂੰ। ਹੁਣ ਵੱਡੀਆਂ ਕੁੜੀਆਂ ਸੀ ਦੋਵੇਂ, ਜਦੋਂ ਜੋਬ 'ਤੇ ਲੱਗ ਗਈਆਂ, ਦੋਨਾਂ ਨੂੰ ਰਿਸ਼ਤਾ ਆ ਗਿਆ। ਜੰਗੀਰ ਸਿਉਂ ਆਪਦੇ ਪੁੱਤਾਂ ਨੂੰ ਕਹਿਣ ਲੱਗਿਆ ਵੀ ਭਾਈ, ਸਰਕਾਰੀ ਨੌਕਰੀ 'ਤੇ ਮੁੰਡੇ ਲੱਗੇ ਹੋਏ ਨੇ, 15-15 ਕਿੱਲੇ ਉਹਨਾਂ ਨੂੰ ਜ਼ਮੀਨ ਆਉਂਦੀ ਹੈ, ਵੀ ਪਰ ਉਹ ਇਹਨਾਂ ਦੀ ਸ਼ਰਤ ਹੈ ਵੀ ਵਿਆਹ ਅਸੀਂ ਵਧੀਆ ਕਰਾਵਾਂਗੇ। ਤਾਂ ਉਹਦੇ ਪੁੱਤ ਕਹਿਣ ਲੱਗੇ ਦੋਵੇਂ ਵੀ ਬਾਪੂ ਠੀਕ ਹੈ, ਆਪਾਂ ਨੂੰ ਹੋਰ ਕੀ ਚਾਹੀਦਾ, ਆਪਣੀਆਂ ਕੁੜੀਆਂ ਤਾਂ ਆਰਾਮ ਕਰਨਗੀਆਂ, ਇਹਨਾਂ ਦੀ ਵੀ ਸਰਕਾਰੀ ਨੌਕਰੀ ਹੈ, ਪ੍ਰਾਹੁਣਿਆਂ ਦੀ ਵੀ ਸਰਕਾਰੀ ਨੌਕਰੀ ਹੋ ਜੂ, 15-15 ਕਿੱਲੇ ਜ਼ਮੀਨ ਦੇ ਨੇ, ਵੀ ਬਹੁਤ ਵਧੀਆ ਰਿਸ਼ਤੇ ਨੇ ਤਾਂ, ਵੀ ਤਾਂ ਕੀ ਹੈ, ਆਪਾਂ ਕਰ ਦੋ, ਵੱਧ ਪੈਸੇ ਲਾ ਦਾਂਗੇ। ਉਹ ਕਹਿੰਦਾ ਵੀ ਫਿਰ ਕੱਲ੍ਹ ਨੂੰ ਇਤਰਾਜ਼ ਨਾ ਕਰਿਓ। ਜੰਗੀਰ ਸਿੰਘ ਕਹਿੰਦਾ ਵੀ ਮੈਨੂੰ ਜੇ 2 ਕਿੱਲੇ ਵੇਚਣੇ ਪਏ ਜ਼ਮੀਨ ਦੇ, ਮੈਂ ਵੇਚ ਕੇ ਕੁੜੀਆਂ ਦਾ ਵਿਆਹ ਕਰੂੰਗਾ ਵਧੀਆ। ਉਹ ਕਹਿੰਦੇ ਵੀ ਠੀਕ ਹੈ।
ਭਾਈ ਹੁਣ ਦੋ ਦੀ ਥਾਂ ਉਹਦੇ 4 ਕਿੱਲੇ ਵਿਕ ਜਾਂਦੇ ਨੇ। ਉਹ ਵਧੀਆ ਗੱਜ ਵੱਜ ਕੇ ਕੁੜੀਆਂ ਨੂੰ ਤੋਰਦਾ ਘਰੋਂ। ਤਾਂ ਹੁਣ ਜਦੋਂ ਵਿਆਹ ਹੋ ਗਿਆ, ਰਸਣ ਵਸਣ ਲੱਗ ਗਏ, ਤਾਂ ਹੁਣ ਉਹ ਪੁੱਤਾਂ ਦਾ ਵੀ ਵਿਆਹ ਕਰ ਲੈਂਦਾ ਆਪਦਿਆਂ ਦਾ। ਹੁਣ ਜਿਹੜੀ ਵੱਡੇ ਦੀ, ਬਲਦੇਵ ਦੇ ਘਰ ਵਾਲੀ ਹੁੰਦੀ ਹੈ, ਉਹ ਤਾਂ ਸਾਰਾ ਘਰ ਦਾ ਕੰਮ ਕਰਦੀ ਹੈ, ਖੇਤ ਬੰਨੇ ਵੀ ਰੋਟੀ ਪਾਣੀ ਵੀ ਲਿਜਾਂਦੀ ਹੈ, ਉੱਥੇ ਕੰਮ ਵੀ ਕਰਾਉਂਦੀ ਆ। ਜਿਹੜੀ ਛੋਟੇ ਦੀ ਹੁੰਦੀ ਹੈ, ਸੁਖਦੇਵ ਦੀ, ਉਹ ਉਹਦੇ ਵਰਗੀ ਹੁੰਦੀ ਹੈ, ਹਕੂਮਤ ਚਲਾਉਣ ਵਾਲੀ, ਕੰਮ ਧੰਦਾ ਕੁਛ ਨਹੀਂ ਕਰਨਾ। ਤਾਂ ਭੈਣਾਂ ਵੀ ਉਹਦੇ ਕੰਨੀ ਵੱਧ ਮੋਹ ਕਰਦੀਆਂ ਨੇ, ਕਿਉਂ ਛੋਟਾ ਸਾਰਿਆਂ ਤੋਂ। ਵੱਡੇ ਨੂੰ ਤਾਂ ਪਤਾ ਹੀ ਆ ਵੀ ਛਿੱਤਰਾਂ ਵਾਲਾ ਹੀ ਕੰਮ ਹੁੰਦਾ, ਵੱਡਿਆਂ ਦੇ ਤਾਂ ਛਿੱਤਰ ਹੀ ਪੈਂਦੇ ਹੁੰਦੇ ਨੇ ਮੋਸਟਲੀ, ਮੈਂ ਤਾਂ ਇਹੀ ਦੇਖਿਆ। ਤਾਂ ਹੁਣ ਬਾਲ ਬੱਚੇ ਵਾਲੇ ਹੋ ਗਏ, ਵੱਡੇ ਦੇ ਦੋ ਕੁੜੀਆਂ ਹੋ ਗਈਆਂ, ਛੋਟੇ ਦੇ ਦੋ ਮੁੰਡੇ ਹੋ ਗਏ। ਹੁਣ ਉਹਨਾਂ ਨੂੰ ਹੋਰ ਹੰਕਾਰ ਹੁੰਦਾ ਛੋਟੀ ਨੂੰਹ ਨੂੰ ਅਤੇ ਪੁੱਤ ਨੂੰ ਵੀ ਸਾਡੇ ਤਾਂ ਦੋ ਪੁੱਤ ਨੇ, ਅਸੀਂ ਕੀ ਕਰਨਾ ਕੰਮ, ਅਸੀਂ ਕਿਹੜਾ ਕੁੜੀਆਂ ਤੋਰਨੀਆਂ ਨੇ। ਤਾਂ ਉਹਦੀਆਂ ਭੈਣਾਂ ਵੀ ਉੱਧਰ ਡੱਕਾ ਸਿੱਟਦੀਆਂ ਨੇ। ਹੁਣ ਉਹ ਛੋਟਾ ਕਹਿਣ ਲੱਗਿਆ ਵੀ ਆਪਦੀਆਂ ਭੈਣਾਂ ਨੂੰ ਕਹਿੰਦਾ, ਬਾਪੂ ਨੂੰ ਕਹਿ ਦਿਓ ਵੀ ਸਾਡੇ ਨਾਂ ਜ਼ਮੀਨ ਕਰਾ ਦੇ। ਉਹ ਕਹਿ ਦਿੰਦੀਆਂ ਨੇ ਵੀ ਬਾਪੂ, ਇਹਨਾਂ ਦੇ ਹਿੱਸਾ ਇਹਨਾਂ ਦੇ ਨਾਂ ਕਰਾ ਦੇ, ਆਪਦਾ ਹਿੱਸਾ ਤੂੰ ਰੱਖ ਲੈ। ਉਹ ਕਹਿੰਦਾ, ਅੱਛਾ। ਕਹਿੰਦਾ, ਇਹਨਾਂ ਨੂੰ ਕਿਹਨੇ ਮੱਤ ਦਿੱਤੀ ਆ ਇਹੀ ਜਿਹੀ? ਕਹਿੰਦਾ, ਜਿੰਨਾ ਚਿਰ ਮੈਂ ਜਿਉਂਦਾ, ਓਨਾ ਚਿਰ ਤਾਂ ਮੈਂ ਕਿਸੇ ਨੂੰ ਨਹੀਂ ਦਿੰਦਾ, ਵੀ ਮੇਰੀ ਓ ਰਹੂ ਓਨਾ ਚਿਰ ਤਾਂ, ਬਾਅਦ 'ਚੋਂ ਮੈਂ ਇਹਨਾਂ ਦੀ ਆਪੇ ਕਰਾ ਜੂੰਗਾ। ਤਾਂ ਹੁਣ ਭਾਈ ਜਦੋਂ ਜਵਾਨ ਹੋਣ ਲੱਗ ਗਏ ਬੱਚੇ, ਤਾਂ ਉਹਨਾਂ ਦੇ ਪਿਓ ਦੀ ਮੌਤ ਹੋ ਜਾਂਦੀ ਹੈ, ਜੰਗੀਰ ਸਿਉਂ ਦੀ। ਤਾਂ ਹੁਣ ਉਹ ਬਹੁਤ ਸੋਚਦਾ, ਲੈ ਬਾਪੂ ਨੂੰ ਕਿਹਾ ਤੀ, ਛੋਟਾ ਕਹਿੰਦਾ, ਸਾਡੇ ਨਾਂ ਕਰਾ ਦੇ, ਕਰਾ ਦੇ, ਕਰਾਈ ਹੋਈ ਨਹੀਂ। ਤਾਂ ਹੁਣ ਉਹਨਾਂ ਦੀ ਮਾਂ ਕਹਿਣ ਲੱਗੀ ਵੱਡੇ ਮੁੰਡੇ ਨੂੰ, ਕਿ ਹੁਣ ਮਾਂ ਬਾਪ ਨੂੰ ਪਤਾ ਹੀ ਹੁੰਦਾ ਵੀ ਕਿਹੜਾ ਪੁੱਤ ਨੂੰਹ ਘਰ 'ਚ ਕਹੇ ਜਿਹੇ ਨੇ। ਉਹ ਵੱਡੇ ਨੂੰ ਕਹਿੰਦੀ ਵੀ ਦੇਖ ਪੁੱਤ, ਤੇਰੀਆਂ ਵੀ ਧੀਆਂ ਮੁਟਿਆਰਾਂ ਹੋ ਰਹੀਆਂ ਨੇ, ਵੀ ਹੁਣ ਤੁਸੀਂ ਆਪਦਾ ਜ਼ਮੀਨ ਆਪਦੀ ਆਪਦੀ ਸਾਂਭ ਕੇ ਮੇਰੇ ਜਿਉਂਦੇ ਜੀ ਅੱਡ ਹੋ ਜਾਓ ਤੁਸੀਂ। ਤਾਂ ਹੁਣ ਭਾਈ ਜਿਹੜੀ ਜ਼ਮੀਨ ਹੈ, ਉਹ ਮਾਂ ਵੀ ਸਲਾਹਾਂ ਕਰਦੇ ਕਰਦੇ, ਵੱਡਾ ਮੁੰਡਾ ਸਿਆਣਾ ਤੀ, ਉਹ ਕਹਿੰਦਾ, ਮਾਂ ਹੁਣ ਤਾਂ, ਕਹਿੰਦਾ, ਹਲੇ ਸਾਡਾ ਬਾਪੂ ਮੁੱਕਿਆ, ਕਹਿੰਦਾ, ਲੋਕ ਕੀ ਆਖਣਗੇ ਵੀ ਨਾਲ ਦੀ ਨਾਲ ਹੀ ਜ਼ਮੀਨਾਂ ਵੰਡ ਵੰਡੇਰੇ ਕਰ ਲਏ, ਵੀ ਹਜੇ ਪਿਓ ਦਾ ਸਿਵਾ ਠੰਡਾ ਨਹੀਂ ਹੋਇਆ, ਵੀ ਵੰਡ ਵੰਡੇਰੇ ਕਰਕੇ ਅੱਡ ਵੀ ਹੋ ਗਏ। ਕਹਿੰਦਾ ਵੀ ਹਲੇ ਜਿਵੇਂ ਚੱਲਦੇ ਆ ਚੱਲੀ ਜਾਣ ਦੇ। ਉਹ ਭਾਈ ਕਰਦੇ ਕਰਾਉਂਦੇ 4 ਕੁ ਮਹੀਨਿਆਂ ਪਿੱਛੋਂ ਮਾਂ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਜ਼ਮੀਨ ਚਾਰਾਂ ਬੱਚਿਆਂ ਦੇ ਨਾਂ ਚੜ੍ਹ ਜਾਂਦੀ ਹੈ, ਕੁੜੀਆਂ ਦੇ ਵੀ, ਮੁੰਡਿਆਂ ਦੇ ਵੀ।
ਹੁਣ ਵੱਡਾ ਮੁੰਡਾ ਪਛਤਾਉਂਦਾ ਬਹੁਤ ਵੀ ਸਾਡੀ ਮਾਂ ਕਰਾ ਰਹੀ ਤੀ ਸਾਰਾ ਕੁਛ, ਵੀ ਅਸੀਂ ਕਿਉਂ ਨਾ ਕਰਾਇਆ, ਵੀ ਮੈਂ ਤਾਂ ਸ਼ਰਮ ਸ਼ਰਮ 'ਚ ਹੀ ਰਹਿ ਗਿਆ। ਉਹ ਦੋਵੇਂ ਪਛਤਾਉਂਦੇ ਨੇ, ਵੱਡੇ ਨੂੰਹ ਪੁੱਤ। ਤਾਂ ਹੁਣ ਉਹਨਾਂ ਨੂੰ ਇੱਕ ਦਿਨ ਪਤਾ ਲੱਗਦਾ ਹੈ ਵੀ ਸਾਡੀਆਂ ਕੁੜੀਆਂ ਛੋਟੇ ਕੰਨੀ ਆ ਕੇ ਮੁੜ ਗਈਆਂ। ਕਿਉਂ ਹੁਣ ਉਹ ਅੱਡੋ ਹੱਟ ਹੋ ਗਏ, ਵੰਡ ਵੰਡਾਰਾ ਕਰ ਲਿਆ। ਤੇ ਉਹਨਾਂ ਦੇ ਨਾਂ ਹੁਣ ਜਿਹੜੀ 20 ਕਿੱਲੇ ਜ਼ਮੀਨ ਤੀ, 16 ਰਹਿ ਗਈ, ਚਾਰ ਉਹਨੇ ਵਿੱਚੋਂ ਵੇਚਤੀ ਤੀ ਉਹਨਾਂ ਦੇ ਪਿਓ ਨੇ ਕੁੜੀਆਂ ਦੇ ਵਿਆਹ ਵਾਸਤੇ। 4-4 ਕਿੱਲੇ ਚਾਰਾਂ ਜਵਾਕਾਂ ਦੇ ਨਾਂ ਚੜ੍ਹ ਗਏ। ਤਾਂ ਉਹਨੂੰ ਭਾਈ ਪਤਾ ਲੱਗ ਗਿਆ ਘਰੇ ਵੱਡੇ ਦੀ, ਬਲਦੇਵ ਦੇ ਘਰ ਵਾਲੀ ਨੂੰ। ਉਹ ਬਲਦੇਵ ਜਦੋਂ ਆਇਆ, ਉਹਨੂੰ ਕਹਿਣ ਲੱਗੀ ਵੀ ਅੱਜ ਆਪਣੀਆਂ ਕੁੜੀਆਂ ਆਈਆਂ ਤੀਆਂ ਦੋਵੇਂ, ਵੀ ਛੋਟੇ ਕੰਨੀ ਆ ਕੇ ਮੁੜ ਗਈਆਂ, ਵੀ ਮੈਂ ਤਾਂ ਉਡੀਕਦੀ ਰਹੀ ਵੀ ਆਪਣੇ ਤਾਂ ਘਰੇ ਆਈਆਂ ਨਹੀਂ ਹਨ ਉਹ। ਉਹ ਕਹਿੰਦਾ, ਅੱਛਾ, ਵੀ ਮੈਨੂੰ ਤਾਂ ਨਹੀਂ ਲੱਗਦਾ, ਵੀ ਤੈਨੂੰ ਗਲਤ ਫਹਿਮੀ ਹੋਊ, ਵੀ ਕੁੜੀਆਂ ਐਂ ਕਿਉਂ ਕਰਨਗੀਆਂ, ਆਪਣੇ ਕਿਉਂ ਨਹੀਂ ਆਈਆਂ, ਵੀ ਆਪਾਂ ਕਿਹੜਾ ਕੋਈ ਲੜਾਈ ਪੜਾਈ ਨਹੀਂ ਹੋਈ, ਕੁਛ ਕਿਹਾ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ, ਵੀ ਇਹ ਤਾਂ ਗਲਤ ਹੈ। ਕਹਿੰਦਾ, ਤੈਨੂੰ ਕੋਈ ਭੁਲੇਖਾ ਪਿਆ ਹੈ। ਉਹ ਭਾਈ ਚਲੋ ਚੁੱਪ ਕਰ ਜਾਂਦੀ ਹੈ। ਇੱਕ ਦਿਨ ਫੇਰ ਤਾਂ ਉਹ ਛੋਟੇ ਕੰਨੀ ਆਉਂਦੀਆਂ ਨੇ, ਤਾਂ ਉਹਨੂੰ ਵੀ ਫਿਰ ਸ਼ੱਕ ਪੈਂਦਾ ਵੀ ਹਾਂ, ਅੱਜ ਸਾਡੀਆਂ ਕੁੜੀਆਂ ਆਈਆਂ ਤੀਆਂ। ਉਹ ਘਰੇ ਆ ਕੇ ਪੁੱਛਦਾ ਵੀ ਆਪਣੇ ਵੀ ਆਈਆਂ ਤੀਆਂ ਘਰੇ ਕੁੜੀਆਂ? ਉਹ ਕਹਿੰਦੀ, ਨਾ, ਆਪਣੇ ਤਾਂ ਆਈਆਂ ਨਹੀਂ। ਫਿਰ ਉਹ ਗਵਾਂਢਣਾ ਦੇ ਜਾਂਦਾ ਹੈ, ਗਵਾਂਢਣ ਨੂੰ ਜਾ ਕੇ ਪੁੱਛਦਾ ਹੈ, ਕਹਿੰਦਾ, ਤਾਈ, ਭਲਾ ਤੈਨੂੰ ਪਤਾ ਹੋਵੇ ਵੀ ਮੇਰੀਆਂ ਭੈਣਾਂ ਆਈਆਂ ਤੀਆਂ ਅੱਜ? ਉਹ ਕਹਿੰਦੀ, ਹਾਂ ਪੁੱਤ, ਆਈਆਂ ਤੀਆਂ। ਕਹਿੰਦੀ, ਸੋਡੇ ਨਹੀਂ ਗਈਆਂ? ਕਹਿੰਦਾ, ਨਾ, ਸਾਡੇ ਤਾਂ ਗਈਆਂ ਨਹੀਂ। ਕਹਿੰਦਾ, ਦੋ ਗੇੜੇ ਮਾਰ ਗਈਆਂ, ਇਹਦਾ ਮਤਲਬ ਪਹਿਲਾਂ ਵੀ ਗੱਲ। ਕਹਿੰਦੀ, ਹਾਂ, ਪਹਿਲਾਂ ਵੀ ਆਈਆਂ ਤੀਆਂ ਇੱਕ ਦਿਨ। ਉਹ ਕਹਿੰਦਾ, ਫਿਰ ਉਹ ਛੋਟੇ ਦੇ ਆ ਕੇ ਮੁੜ ਗਈਆਂ। ਉਹ ਕਹਿੰਦੀ ਵੀ ਲੈ ਹੈ, ਇਹ ਉਹਨਾਂ ਨੇ ਕੁੜਮਾਂ ਨੇ ਕੀ ਕਰਿਆ ਵੀ ਤੇਰੇ ਨਾਲ ਕਾਹਤੋਂ ਨਹੀਂ ਉਹ ਕਰਿਆ, ਤੇਰੇ ਘਰੇ ਕਿਉਂ ਨਹੀਂ ਗਈਆਂ? ਚਲੋ ਜੀ, ਤਾਂ ਹੁਣ ਉਹਨਾਂ ਨੂੰ ਸ਼ੱਕ ਪੈਂਦਾ ਪਤੀ ਪਤਨੀ ਨੂੰ, ਵੱਡਿਆਂ ਨੂੰ, ਵੀ ਕੁੜੀਆਂ ਬਦਲ ਗਈਆਂ ਆਪਣੇ ਨਾਲ, ਵੀ ਇਹਦਾ ਮਤਲਬ ਜ਼ਮੀਨ ਨਾਂ ਲੱਗ ਗਈ 4-4 ਕਿੱਲੇ। ਵੀ ਮੈਨੂੰ ਤਾਂ ਐਂ ਲੱਗਦਾ ਤੀ, ਕਹਿੰਦਾ, ਵੀ ਇੱਕ ਕੁੜੀ ਆਪਣੇ ਨਾਂ ਕਰਾ ਦੂ, ਚੱਲ ਦੂਜੀ ਦੂਜੇ ਦੇ ਨਾਂ ਕਰਾ ਦੂਗੀ, ਵੀ ਉਹਨਾਂ ਦੇ ਘਰੇ ਤਾਂ ਬਥੇਰਾ ਕੁਛ ਹੈ, ਪਹਿਲਾਂ ਹੀ ਆਪਾਂ ਤਾਂ ਜ਼ਮੀਨ ਵੇਚ ਕੇ ਉਹਨਾਂ 'ਤੇ ਲਾਈ ਤੀ, ਵਧੀਆ ਵਿਆਹ ਕਰੇ ਤੇ। ਤਾਂ ਹੁਣ ਉਹ ਦੋਵੇਂ ਪਤੀ ਪਤਨੀ ਸੋਚਦੇ ਨੇ ਵੱਡੇ ਵੀ ਆਪਾਂ ਕੁੜੀਆਂ ਕੋਲ ਜਾ ਕੇ ਆਈਏ। ਹੁਣ ਭਾਈ ਉਹ ਦੋਨੇ ਜਾਂਦੇ ਨੇ। ਜਦੋਂ ਜਾਂਦੇ ਨੇ ਤਾਂ ਉਹ ਕਹਿੰਦਾ ਉਹਨਾਂ ਨੂੰ ਵੀ ਭੈਣੇ, ਤੁਸੀਂ ਹੁਣ ਵੀ ਜ਼ਮੀਨ ਦੇਖ ਲੈ ਸਾਡੇ ਨਾਂ ਲਵਾ ਦਿਓ, ਅਸੀਂ ਵੀ ਗਾਹਾਂ ਬੱਚੇ ਵਿਆਹੁਣੇ ਨੇ, ਮੇਰੀਆਂ ਵੀ ਕੁੜੀਆਂ ਜਵਾਨ ਹੋ ਰਹੀਆਂ ਨੇ। ਕਹਿੰਦਾ ਵੀ ਹੁਣ ਉਹਨਾਂ ਦੀਆਂ ਪੜ੍ਹਾਈਆਂ ਨੇ, ਵਿਆਹ ਕਰਨੇ ਨੇ, ਵੀ ਜੇ ਕੁਛ ਹੁਣ ਤੋਂ ਜੋੜਾਂਗੇ ਤਾਂ ਬਣੂਗਾ।
ਉਹਨੂੰ ਕਹਿੰਦੀਆਂ ਵੀ ਕੋਈ ਨਾ, ਅਸੀਂ ਆਵਾਂਗੇ, ਕਰਾ ਦਾਂਗੇ ਨਾਂ। ਚਲੋ ਜੀ, ਉਹ ਭਾਈ ਮੁੜ ਆਏ, ਕੋਈ ਰਾਹ ਨਹੀਂ ਦਿੱਤਾ ਕੁੜੀਆਂ ਨੇ। ਮੁੜੇ ਹੋਏ ਤਾਂ ਫੇਰ ਕੁੜੀਆਂ ਆਈਆਂ ਇੱਕ ਦਿਨ, ਛੋਟੇ ਕੰਨੀ ਫੇਰ ਆ ਗਈਆਂ। ਤਾਂ ਉਹ ਵਗ ਗਿਆ ਵੱਡਾ, ਗਿਆ ਜਦੋਂ ਉਹ ਕਹਿੰਦਾ ਵੀ ਭੈਣੇ ਲਵਾ ਦਿਓ ਸਾਡੇ ਨਾਂ, ਇੱਕ ਜਾਣੀ ਮੇਰੇ ਕਰਾ ਦਿਓ, ਇੱਕ ਜਾਣੀ ਇਹਦੇ ਕਰਾ ਦਿਓ ਛੋਟੇ ਦੇ। ਕਹਿੰਦੀ ਲੈ ਤੈਂ ਜ਼ਮੀਨ ਕੀ ਕਰਨੀ ਹੈ? ਕਹਿੰਦੀ ਤੈਨੂੰ ਤੇਰੀਆਂ ਤਾਂ ਧੀਆਂ ਹੀ ਨੇ ਘਰੇ, ਤੇਰੇ ਕਿਹੜਾ ਪੁੱਤਾਂ ਨੇ ਵਾਹੁਣੀ ਹੈ? ਕਹਿੰਦੀਆਂ ਵੀ ਤੂੰ ਬਗਾਨੇ ਪੁੱਤ ਹੀ ਲਿਜਾਣਗੇ ਤੁਹਾਡੀ ਜਾਇਦਾਦ ਤਾਂ, ਵੀ ਅਸੀਂ ਤਾਂ ਦੋਵੇਂ ਭੈਣਾਂ ਇਹਦੇ ਛੋਟੇ ਦੇ ਨਾਂ ਲਵਾਵਾਂਗੇ, ਇਹਦੇ ਦੋ ਪੁੱਤ ਨੇ, ਇਹਨਾਂ ਨੂੰ ਤਾਂ ਅੱਧੀ ਅੱਧੀ ਜ਼ਮੀਨ ਕੁਛ ਵੀ ਨਹੀਂ ਆਉਣੀ ਫਿਰ 4 ਕਿੱਲਿਆਂ 'ਚੋਂ ਤਾਂ ਵੀ ਦੋ ਦੋ ਕਿੱਲੇ ਹੀ ਆਏ, ਵੀ ਅਸੀਂ ਤਾਂ ਆਪਦੇ ਨਾਂ ਦੇ 4-4 ਕਿੱਲੇ ਇਹਦੇ ਨਾਂ ਹੀ ਲਵਾਵਾਂਗੇ ਛੋਟੇ ਦੇ, ਇਹਦੇ ਦੋ ਪੁੱਤਾਂ ਨੂੰ ਕੁਛ ਆ ਤਾਂ ਜਾਊ। ਤੈਂ ਤਾਂ ਕਹਿੰਦੀ ਤੇਰੇ ਕੋਲ 4 ਕਿੱਲੇ ਬਥੇਰੇ ਨੇ, ਤੈਂ ਤਾਂ ਕੁੜੀਆਂ ਨੂੰ ਹੀ ਦੇਣੀ ਹੈ, ਬਗਾਨੇ ਪੁੱਤ ਵਾਹੁਣਗੇ ਤੇਰੀ ਜ਼ਮੀਨ, ਵੀ ਅਸੀਂ ਤਾਂ ਨਹੀਂ ਤੈਨੂੰ ਜ਼ਮੀਨ ਦਿੰਦੀਆਂ। ਹੁਣ ਭਾਈ ਉਹ ਇੱਕ ਦੋ ਬੰਦਿਆਂ ਨੂੰ ਬੁਲਾ ਲਿਆਉਂਦਾ ਤਾਂ ਉਹ ਵੀ ਕਹਿੰਦੇ ਨੇ ਵੀ ਭਾਈ ਤੁਸੀਂ ਨਾਂ ਲਵਾ ਦਿਓ। ਕਹਿੰਦੀ ਹਾਂ ਹਾਂ ਅਸੀਂ ਤਾਂ ਲਵਾ ਦਾਂਗੇ। ਕਹਿੰਦੀ ਅਸੀਂ ਕੀ ਕਹਿੰਦੇ ਹਾਂ, ਅਸੀਂ ਕਹਿੰਦੀ ਫੇਰ ਆਵਾਂਗੇ ਜਿੱਦੇ ਉੱਦੇ ਲਵਾ ਜਾਂਗੇ। ਹੁਣ ਭਾਈ ਵਗ ਜਾਂਦੀਆਂ ਨੇ, ਜਾ ਕੇ ਉਹ ਫੇਰ ਆਉਂਦੀਆਂ ਨੇ ਇੱਕ ਦਿਨ। ਤਾਂ ਵੱਡੇ ਮੁੰਡੇ ਨੂੰ ਦੇਖ ਲੈ ਹੁਣ ਉਹ ਬਿੜਕ ਰੱਖਦਾ ਹੈ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਆ ਗਈਆਂ, ਉਹ ਪੰਚਾਇਤ ਵਾਲਿਆਂ ਨੂੰ ਲਿਆਇਆ, ਸਰਪੰਚ ਨੂੰ ਲਿਆਇਆ, ਇੱਕ ਦੋ ਮੈਂਬਰਾਂ ਨੂੰ, ਹੋਰ ਦੋ ਇੱਕ ਸਿਆਣੇ ਬੰਦਿਆਂ ਨੂੰ ਲਿਆਇਆ ਪਿੰਡ ਦਿਆਂ ਨੂੰ। ਤਾਂ ਜਦੋਂ ਉਹਨਾਂ ਦੇ ਛੋਟੇ ਦੇ ਘਰੇ ਜਾਂਦਾ, ਲੋਕ ਕਹਿੰਦੇ ਨੇ ਵੀ ਭਾਈ ਕੁੜੀਓ ਸਾਡਾ ਠੀਕ ਨਹੀਂ ਇਹ ਕੰਮ, ਵੀ ਤੁਸੀਂ ਦੋਹਾਂ ਨੂੰ ਦੇ ਦਿਓ, ਦੋਨੇ ਭੈਣਾਂ, ਵੀ ਕੁੜੀਆਂ ਤੁਹਾਨੂੰ ਤਾਂ ਵਧੀਆ ਵਿਆਹ ਕਰੇ ਨੇ ਪਹਿਲਾਂ ਹੀ, ਸਾਰਾ ਕੁਛ ਤੁਹਾਡੇ ਘਰੇ ਹੈ, ਨੌਕਰੀਆਂ ਤੁਹਾਡੀਆਂ ਨੇ, ਪ੍ਰਾਹੁਣਿਆਂ ਦੀਆਂ ਨੌਕਰੀਆਂ ਨੇ, ਵੀ ਤੁਸੀਂ ਇੱਕ ਜਾਣੀ ਵੱਡੇ ਦੇ ਨਾਂ ਕਰਾ ਦਿਓ ਜ਼ਮੀਨ, ਇੱਕ ਜਾਣੀ ਛੋਟੇ ਦੇ ਕਰਾ ਦਿਓ। ਤਾਂ ਕਹਿੰਦੀਆਂ ਅਸੀਂ ਤਾਂ ਇਹ ਸੁੱਖ ਸੁੱਖਦੇ ਹਾਂ ਵੀ ਇਹ ਵੱਡਾ ਮਰ ਜੇ, ਇਹਦੀ ਤਾਂ ਜ਼ਮੀਨ ਕਹਿੰਦੀ ਇਹਦੇ ਜਮਾਈ ਹੀ ਲਿਜਾਣਗੇ, ਇਹਨੇ ਇੱਥੇ ਕੀ ਕਰਨਾ। ਕਹਿੰਦੀ ਅਸੀਂ ਤਾਂ ਸੁੱਖ ਸੁੱਖਦੇ ਹਾਂ ਵੀ ਇਹ ਮਰ ਜੇ, ਸਾਰੀ ਜ਼ਮੀਨ ਸਾਨੂੰ ਆ ਜਾਵੇ, ਸਾਡੇ ਛੋਟੇ ਭਾਈ ਨੂੰ ਮਿਲ ਜਾਵੇ। ਕੁੜੀਆਂ ਦਾ ਕੀ ਹੈ, ਕਹਿੰਦੀ ਵਿਆਹ ਦਾਂਗੇ ਅਸੀਂ ਕੁੜੀਆਂ ਨੂੰ। ਕਹਿੰਦੀ ਇਹੀ ਪੰਗੇ ਲੈਂਦਾ, ਇਹੀ ਜ਼ਮੀਨ ਨਾਂ ਕਰਾਉਣ ਨੂੰ ਫਿਰਦਾ। ਤਾਂ ਭਾਈ ਜਦੋਂ ਲੋਕਾਂ ਦੇ ਸਾਹਮਣੇ ਏਡੀ ਗੱਲ ਕਹਿ ਦਿੰਦੀਆਂ ਨੇ ਵੀ ਅਸੀਂ ਤਾਂ ਇਹ ਸੁੱਖ ਸੁੱਖਦੇ ਹਾਂ ਵੀ ਇਹ ਮਰ ਜੇ, ਉਹ ਕਹਿੰਦਾ ਵੀ ਛੱਡੋ ਤਾਇਆ, ਹੁਣ ਮੈਂ ਜ਼ਮੀਨ ਲੈਣੀ ਨਹੀਂ ਇਹਨਾਂ ਤੋਂ।
ਚਲੋ ਜੀ, ਉਹਨਾਂ ਨੂੰ ਤਾਂ ਮੌਜ ਲੱਗ ਜਾਂਦੀ ਹੈ, ਛੋਟੇ ਭਾਈ ਭਰਜਾਈ ਨੂੰ ਵੀ ਅਤੇ ਭੈਣਾਂ ਨੂੰ ਵੀ, ਵੀ ਇਹ ਤਾਂ ਆਪ ਹੀ ਕਹਿ ਗਿਆ ਵੀ ਮੈਂ ਤਾਂ ਹੁਣ ਲੈਣੀ ਨਹੀਂ। ਤੁਸੀਂ ਐਂ ਦੇਖ ਲਓ ਵੀ ਟਾਈਮ ਨਹੀਂ ਪਿਆ ਫਿਰ ਉਹ ਨਾਂ ਤਾਂ ਕਰਾ ਗਈਆਂ ਛੋਟੇ ਦੇ ਦੋਨੇ। ਹੁਣ ਉਹ 12 ਕਿੱਲੇ ਉਹਦੇ ਕੋਲ ਨੇ, 4 ਕਿੱਲੇ ਵੱਡੇ ਕੋਲ ਨੇ। ਪਰ ਛੋਟੇ ਦੇ ਤੀਵੀਂ ਵੀ ਆਦਮੀ ਵੀ ਉਹ ਅਤੇ ਨਾ ਉਹਦੇ ਜਵਾਕ ਪੜ੍ਹੇ, ਉਹ ਵੀ ਦਾਰੂਆਂ ਪਿਆਲਿਆਂ ਵਾਲੇ, ਕਿਉਂ ਇਕੱਲੇ ਲਾਡ ਲਡਾਏ ਹੋਏ ਰੱਖੇ ਹੋਏ ਵੀ ਅਸੀਂ ਨਹੀਂ ਪਹਿਲਾਂ ਕੰਮ ਕਰਿਆ, ਵੀ ਸਾਡੇ ਤਾਂ ਜ਼ਮੀਨ ਹੈ। ਗਾਹਾਂ ਪੁੱਤ ਵੀ ਉਹੋ ਜਿਹੇ ਹੋ ਗਏ, ਉਹਨਾਂ ਨੂੰ ਵੀ ਨਹੀਂ ਕਿਸੇ ਪਾਸੇ ਲਾਇਆ। ਨਹੀਂ ਆਪਾਂ ਬਿਲ ਪੱਤਣ ਨਿਆਣੇ ਨੂੰ ਸਮਝਾਉਂਦੇ ਹਾਂ, ਲਾਉਂਦੇ ਹਾਂ, ਕਿਸੇ ਪਾਸੇ ਕੰਮ ਧੰਦੇ ਨਹੀਂ ਲਾਇਆ, ਪੜ੍ਹਾਏ ਨਹੀਂ, ਉਹ ਵੀ ਅਲੱਥ ਹੋ ਗਏ। ਤੀਵੀਂ ਆਦਮੀ ਵੀ ਇਹੋ ਜਿਹੇ ਬਿਮਾਰੀ ਦੇ ਨਾਲ ਮਰੇ ਦੋਨੇ। ਭਾਈ ਦਾ ਹੱਕ ਖਾਣਾ ਬਹੁਤ ਵੱਡਾ ਪਾਪ ਹੈ। ਇਹ ਗ੍ਰੰਥਾਂ 'ਚ ਵੀ ਲਿਖਿਆ ਹੋਇਆ ਵੀ ਭਾਈ ਦਾ ਹੱਕ ਨਾ ਕਦੇ ਵੀ ਖਾਵੋ। ਅਤੇ ਉਹ ਜਿਹੜੀਆਂ ਭੈਣਾਂ ਤੀਆਂ, ਦੋਨੇ ਭੈਣਾਂ ਦਾ ਕਹਿੰਦੇ ਬੁਰਾ ਹਾਲ ਹੋ ਕੇ ਮਰੀਆਂ ਨੇ ਫਿਰ ਉਹ। ਨਾਲੇ ਪੂਰੀ ਉਮਰ ਨਹੀਂ ਭੋਗ ਕੇ ਗਈਆਂ, ਨਾ ਉਹ ਭਾਈ ਅਤੇ ਭਰਜਾਈ ਨੇ ਪੂਰੀ ਉਮਰ ਭੋਗੀ। ਉਹ ਵੀ ਅੱਧ ਵਿਚਾਲਿਓਂ ਮੁੱਕ ਗਏ, ਭੈਣਾਂ ਵੀ ਅੱਧ ਵਿਚਾਲੇ ਮੁੱਕ ਗਈਆਂ। ਜਿਹੜਾ ਵੱਡਾ ਉਹ ਆਪਦਾ ਉਹਦੇ ਕੁੜੀਆਂ ਉਹਨੇ ਪੜ੍ਹਾਈਆਂ, ਉਹ ਗਾਹਾਂ ਕੁੜੀਆਂ ਪੜ੍ਹ ਕੇ ਉਹ ਵੀ ਨੌਕਰੀਆਂ 'ਤੇ ਲੱਗ ਗਈਆਂ, ਉਹੋ ਜਿਹੇ ਮੁੰਡੇ ਮਿਲ ਗਏ। ਉਹਦਾ ਕਾਰੋਬਾਰ ਵਧੀਆ ਚੱਲਦਾ। ਜਿਹੜੇ ਉਹਦੇ ਜਮਾਈ ਆਏ, ਉਹ ਪੁੱਤਾਂ ਨਾਲੋਂ ਵੀ ਵਾਧੂ ਰੱਖਦੇ ਨੇ ਉਹਨਾਂ ਨੂੰ। ਅੱਜ ਵੀ ਉਹ ਉਹਨਾਂ ਦੀ ਸੇਵਾ ਕਰਦੇ ਨੇ ਪੂਰੀ, ਵੀ ਜੋ ਕੁਛ ਹੋ ਅਸੀਂ ਵੀ ਤੁਹਾਡੇ ਪੁੱਤ ਹਾਂ, ਤੁਸੀਂ ਵੀ ਸਾਡੇ ਹੀ, ਤੁਸੀਂ ਮਾਂ ਪਿਓ ਹੋ। ਸੋ ਮਾੜੇ ਦੇ ਕਰਨ ਵਾਲੇ ਦਾ ਫਿਰ ਜਿਵੇਂ ਕਹਿੰਦੇ ਨੇ ਵੀ ਜੇ ਬੰਦੇ ਨਹੀਂ ਦੇਖਦੇ, ਉਹ ਉੱਪਰਲਾ ਤਾਂ ਜ਼ਰੂਰ ਦੇਖਦਾ, ਨੀਲੀ ਛੱਤ ਵਾਲਾ। ਸੋ ਇਹ ਗੱਲਾਂ ਝੂਠ ਨਹੀਂ ਹਨ, ਸੱਚੀਆਂ ਨੇ ਭਾਈ। ਭੈਣ ਭਾਈ ਦਾ ਹੱਕ ਨਾ ਕਦੇ ਵੀ ਖਾਓ, ਕਿਸੇ ਦਾ ਵੀ ਨਾ ਖਾਓ ਹੱਕ ਤਾਂ, ਪਰ ਜਿਹੜਾ ਨਾਲ ਜੰਮੇ ਦਾ ਹੱਕ ਖਾਂਦਾ ਨਾ ਭਾਈ ਦਾ, ਉਹ ਤਾਂ ਬਹੁਤ ਹੀ ਵੱਡਾ ਗੁਨਾਹ ਹੈ, ਪਾਪੀ ਹੈ ਉਹ ਤਾਂ। ਸੋ ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਜ਼ਰੂਰ ਦੱਸਿਓ। ਧੰਨਵਾਦ ਜੀ।